ਭਾਰਤ ਨੂੰ ਫੰਡ ਦੇਣ ਵਾਲੇ ਮਾਮਲੇ ਦੇ ਵਿੱਚ ਮੁੜ ਟਰੰਪ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਜੀ ਹਾਂ, ਇਸ ਬਿਆਨ ਦੇ ਉੱਪਰ ਮੁੜ ਤੋਂ ਪਲਟਵਾਰ ਜਿਹੜਾ ਆ ਉਹ ਟਰੰਪ ਦੇ ਵੱਲੋਂ ਹੀ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਟਰੰਪ ਦੇ ਵੱਲੋਂ ਬਾਇਡਨ ਸਰਕਾਰ ਤੇ ਵੱਡੇ ਇਲਜ਼ਾਮ ਲਾਏ ਨੇ। ਜੀ ਹਾਂ, ਜਦੋਂ ਜੋ ਬਾਇਡਨ ਹੁਣੀ ਸੱਤਾ ਦੇ ਵਿੱਚ ਸੀ, ਅਮਰੀਕੀ ਸੱਤਾ ਦੇ ਵਿੱਚ, ਤਾਂ ਉਸ ਸਮੇਂ ਨੂੰ ਲੈ ਕੇ ਹੁਣ ਟਰੰਪ ਸਰਕਾਰ ਨੇ ਵੱਡੇ ਇਲਜ਼ਾਮ ਜੋ ਬਾਇਡਨ ਤੇ ਲਾਏ ਨੇ। ਜੋ ਬਾਇਡਨ ਤੇ ਇਹ ਇਲਜ਼ਾਮ ਟਰੰਪ ਦੇ ਵੱਲੋਂ ਲਗਾਇਆ ਗਿਆ ਹੈ ਕਿ ਜਦੋਂ ਉਹ ਸੱਤਾ ਦੇ ਵਿੱਚ ਸੀ ਔਰਤ ਔਰ ਜਿਹੜੀਆਂ ਭਾਰਤ ਦੇ ਵਿੱਚ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਹੋਣ ਵਾਲੀਆਂ ਸੀ, ਉਸ ਦੇ ਵਿੱਚ ਹੋਰ ਕਿਸੇ ਨੂੰ ਸੱਤਾ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਸੀ। ਇਹ ਉਹਨਾਂ ਕਿਹਾ ਹੈ ਕਿ ਅਸੀਂ ਮੋਦੀ ਸਰਕਾਰ ਨੂੰ ਦੱਸਾਂਗੇ, ਯਾਨੀ ਕਿ ਜਿਹੜੇ ਪੀਐਮ ਨਰਿੰਦਰ ਮੋਦੀ ਨੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਦੱਸਾਂਗੇ ਕਿ ਉਦੋਂ ਜੋ ਬਾਈਡਨ ਜਿਹੜੇ ਸੀ ਸੱਤਾ ਦੇ ਵਿੱਚ ਕਿਸੇ ਹੋਰ ਨੂੰ ਲੈ ਕੇ ਆਉਣਾ ਚਾਹੁੰਦੇ ਸੀ ਭਾਰਤ ਦੇ ਵਿੱਚ, ਖਾਸ ਤੌਰ ਤੇ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਨੂੰ ਲੈ ਕੇ ਇਹ ਵੱਡਾ ਬਿਆਨ ਡੋਨਾਲਡ ਟਰੰਪ ਹੁਣਾਂ ਦਾ ਸਾਹਮਣੇ ਆਇਆ ਹੈ। ਉਹਨੇ ਕਿਹਾ ਹੈ ਕਿ ਸਾਨੂੰ ਪਤਾ ਲੱਗਿਆ ਔਰ ਇਹ ਭਾਰਤ ਨੂੰ ਵੀ ਦੱਸਣ ਦੀ ਲੋੜ ਹੈ ਔਰ ਅਸੀਂ ਦੱਸਾਂਗੇ ਕਿ ਜਦੋਂ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਭਾਰਤ ਦੇ ਵਿੱਚ ਹੋਣੀਆਂ ਸੀਗੀਆਂ, ਉਦੋਂ ਜੋ ਬਾਈਡਨ ਜਿਹੜੇ ਨੇ ਉਹ ਭਾਰਤ ਦੇ ਵਿੱਚ ਕਿਸੇ ਹੋਰ ਪਾਰਟੀ ਨੂੰ ਸੱਤਾ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਸੀ। ਪੀਐਮ ਮੋਦੀ ਨੂੰ ਲੈ ਕੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪੀਐਮ ਮੋਦੀ ਹੁਣਾਂ ਦੀ ਸਰਕਾਰ ਦੀ ਜਗ੍ਹਾ ਕਿਸੇ ਹੋਰ ਨੂੰ ਸੱਤਾ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਸੀ ਲੋਕ ਸਭਾ ਵੀਹ ਸੌ ਚੌਵੀ ਦੀਆਂ ਚੋਣਾਂ ਦੇ ਵਿੱਚ। ਜੋ ਬਾਈਡਨ ਸਰਕਾਰ ਤੇ ਇਹ ਡੋਨਾਲਡ ਟਰੰਪ ਹੁਣਾਂ ਨੇ ਵੱਡੇ ਇਲਜ਼ਾਮ ਲਾਏ ਨੇ। ਉਹਨਾਂ ਕਿਹਾ ਹੈ ਕਿ ਜਦੋਂ ਜੋ ਬਾਈਡਨ ਹੁਣੀ ਸੱਤਾ ਦੇ ਵਿੱਚ ਸੀਗੇ, ਉਦੋਂ ਭਾਰਤ ਦੇ ਵਿੱਚ ਜਿਹੜੀ ਵੀਹ ਸੌ ਚੌਵੀ ਦੇ ਵਿੱਚ ਲੋਕ ਸਭਾ ਚੋਣਾਂ ਹੋਈਆਂ ਸੀ, ਉਦੋਂ ਪੀਐਮ ਮੋਦੀ ਦੀ ਜਗ੍ਹਾ ਕਿਸੇ ਹੋਰ ਨੂੰ ਸੱਤਾ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਸੀ। ਇਸੇ ਕਰਕੇ ਵੋਟ ਫੀਸਦੀ ਬਣਾਉਣ ਵਧਾਉਣ ਦੇ ਵਾਸਤੇ ਉਹਨਾਂ ਦੇ ਵੱਲੋਂ ਫੰਡਿੰਗ ਵੀ ਦਿੱਤੀ ਗਈ ਹੈ। ਪਰ ਹੁਣ ਇਹ ਡੋਨਾਲਡ ਟਰੰਪ ਹੁਣਾਂ ਦਾ ਪਿਛਲੇ ਦਿਨੀ ਇੱਕ ਬਿਆਨ ਸਾਹਮਣੇ ਆਇਆ ਕਿ ਅਸੀਂ ਭਾਰਤ ਨੂੰ ਫੰਡ ਜਿਹੜੇ ਆ ਉਹ ਕਿਉਂ ਦਈਏ, ਕਿਉਂਕਿ ਭਾਰਤ ਦੇ ਕੋਲ ਪਹਿਲਾਂ ਹੀ ਬਹੁਤ ਸਾਰਾ ਪੈਸਾ ਹੈ ਔਰ ਸਭ ਤੋਂ ਵੱਧ ਟੈਕਸ ਜਿਹੜਾ ਆ ਉਹ ਭਾਰਤ ਅਮਰੀਕਾ ਤੇ ਲਗਾਉਂਦਾ ਹੈ। ਸੋ ਇਸ ਕਰਕੇ ਅਸੀਂ ਜਿਹੜਾ ਪੈਸਾ ਹੈ ਉਹ ਭਾਰਤ ਨੂੰ ਕਿਉਂ ਦਈਏ, ਕਿਉਂ ਵੋਟ ਫੀਸਦੀ ਵਧਾਉਣ ਦੇ ਵਾਸਤੇ ਭਾਰਤ ਨੂੰ ਇਹ ਜਿਹੜਾ ਫੰਡ ਹੈ ਉਹ ਦਿੱਤਾ ਜਾਵੇ। ਹਾਲਾਂਕਿ ਪਹਿਲਾਂ ਜੋ ਬਾਈਡਨ ਸਰਕਾਰ ਦੇ ਵੱਲੋਂ ਦਿੱਤਾ ਗਿਆ ਸੀ, ਪਰ ਉਹਨਾਂ ਦੇ ਉੱਪਰ ਇਹ ਇਲਜ਼ਾਮ ਲਗਾਏ ਨੇ ਕਿ ਜੋ ਬਾਈਡਨ ਭਾਰਤ ਦੇ ਵਿੱਚ ਕਿਸੇ ਹੋਰ ਦੀ ਸੱਤਾ ਚਾਹੁੰਦੇ ਸੀ। ਜਿਹੜੀਆਂ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੇ ਵਿੱਚ ਹੋਈਆਂ ਨੇ, ਉਹਨਾਂ ਚੋਣਾਂ ਦੇ ਵਿੱਚ ਜੋ ਬਾਈਡਨ ਕਿਸੇ ਹੋਰ ਨੂੰ ਸੱਤਾ ਦੇ ਵਿੱਚ ਲਿਆਉਣਾ ਚਾਹੁੰਦੇ ਸੀ, ਪਰ ਉਹ ਮੁਮਕਿਨ ਨਹੀਂ ਹੋ ਪਾਇਆ। ਪੀਐਮ ਮੋਦੀ ਹੁਣੀ ਦੁਬਾਰਾ ਤੋਂ ਸੱਤਾ ਦੇ ਵਿੱਚ ਆਏ ਤੇ ਉਧਰ ਅਮਰੀਕਾ ਦੀ ਸੱਤਾ ਦੇ ਵਿੱਚ ਉਲਟ ਫੇਰ ਹੋਇਆ ਤੇ ਡੋਨਾਲਡ ਟਰੰਪ ਹੁਣੀ ਸੱਤਾ ਦੇ ਵਿੱਚ ਆ ਗਏ, ਜਿਸ ਤੋਂ ਬਾਅਦ ਹੁਣ ਉਹਨਾਂ ਨੇ ਇਹ ਵੱਡੇ ਇਲਜ਼ਾਮ ਜੋ ਬਾਈਡਨ ਤੇ ਲਾਏ ਨੇ। ਉਹਨਾਂ ਇਹ ਵੀ ਕਹਿ ਦਿੱਤਾ ਹੈ ਕਿ ਇਹ ਗੱਲ ਭਾਰਤ ਨੂੰ ਪਤਾ ਹੋਣੀ ਚਾਹੀਦੀ ਹੈ ਔਰ ਅਸੀਂ ਦੱਸਾਂਗੇ। ਫੰਡ ਦੇਣ ਵਾਲੇ ਮਾਮਲੇ ਤੇ ਮੁੜ ਵਿਵਾਦ ਭਖਦਾ ਹੋਇਆ ਦਿਖਾਈ ਦਿੱਤਾ। ਉਹਨਾਂ ਕਿਹਾ ਕਿ ਅਸੀਂ ਫੰਡ ਕਿਉਂ ਦਈਏ? ਹਾਲਾਂਕਿ ਪਹਿਲਾਂ ਜੋ ਬਾਈਡਨ ਨੇ ਫੰਡ ਜ਼ਰੂਰ ਦਿੱਤੇ ਹੈ ਕਿਉਂਕਿ ਵੋਟ ਫੀਸਦੀ ਵਧਾਉਣ ਦੇ ਵਾਸਤੇ, ਪਰ ਉਹ ਵੀ ਭਾਰਤ ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਚ ਹੋਈਆਂ ਸੀ, ਉਹਦੇ ਵਿੱਚ ਕਿਸੇ ਹੋਰ ਨੂੰ ਸੱਤਾ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਸੀ, ਸੋ ਇਸ ਕਰਕੇ ਫੰਡ ਦਿੱਤੇ ਗਏ। ਤਾਂ ਹੁਣ ਉਹਨਾਂ ਨੇ ਇਹ ਵੱਡਾ ਇਲਜ਼ਾਮ ਜੋ ਬਾਈਡਨ ਤੇ ਲਗਾ ਦਿੱਤਾ ਹੈ ਕਿ ਉਹ ਭਾਰਤ ਦੇ ਵਿੱਚ ਕਿਸੇ ਹੋਰ ਦੀ ਸੱਤਾ ਲਿਆਉਣੀ ਚਾਹੁੰਦੇ ਸੀ, ਸੋ ਇਸ ਕਰਕੇ ਇਹ ਗੱਲ ਜਿਹੜੀ ਹੈ ਭਾਰਤ ਨੂੰ ਪਤਾ ਹੋਣੀ ਚਾਹੀਦੀ ਹੈ ਔਰ ਅਸੀਂ ਦੱਸਾਂਗੇ। ਇਹ Trump ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਡੋਨਾਲਡ Trump ਹੋਣਾ ਦੇ ਵੱਲੋਂ ਇਹ ਮੁੜ ਫੰਡਿੰਗ ਵਾਲੇ ਮਾਮਲੇ ਤੇ ਵੀ ਵੱਡਾ ਬਿਆਨ ਦਿੱਤਾ ਗਿਆ ਹੈ ਔਰ ਸੱਤਾ ਨੂੰ ਲੈ ਕੇ ਡੋਨਾਲਡ Trump ਨੇ ਇੱਕ ਵੱਡਾ ਖੁਲਾਸਾ ਤੇ ਵੱਡੇ ਇਲਜ਼ਾਮ ਜੋ ਬਾਈਡਨ ਸਰਕਾਰ ਦੇ ਉੱਪਰ ਲਗਾਏ ਨੇ। ਉਹਨਾਂ ਕਿਹਾ ਕਿ ਜਦੋਂ ਵੀਹ ਸੌ ਚੌਵੀ ਦੀਆਂ ਚੋਣਾਂ ਸੀ ਲੋਕ ਸਭਾ ਦੀਆਂ ਭਾਰਤ ਦੇ ਵਿੱਚ, ਤਾਂ ਜੋ ਬਾਈਡਨ ਹੁਣਾਂ ਨੇ ਫੰਡਿੰਗ ਕੀਤੀ ਵੋਟ ਫੀਸਦੀ ਵਧਾਉਣ ਦੇ ਵਾਸਤੇ ਔਰ ਸੱਤਾ ਦੇ ਵਿੱਚ ਵੀ ਕਿਸੇ ਹੋਰ ਨੂੰ ਲੈ ਕੇ ਆਉਣਾ ਚਾਹੁੰਦੇ ਸੀਗੇ।